ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਨਾ।
ਤੇ ਸਾਰੀ ਸੰਗਤ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਕੱਲ ਚਾਰ ਤਰੀਕ ਤੀਜੀ ਨਾਈਟ ਸੀਗੀ ਰਾਮਲੀਲਾ ਦੀ, ਉਹਦੇ ਵਿੱਚ ਇੱਕ ਸੀਨ ਦੇ ਮੂਹਰੇ ਜੋ ਇੱਕ ਗੀਤ ਚੱਲਿਆ, ਉਹ ਬਾਈ ਮਿਸਟੇਕ ਗਲਤੀ ਨਾਲ ਸਾਤੋਂ ਚੱਲਿਆ। ਉਹ ਇਨ ਟਾਈਮ ਜਦੋਂ ਜਦੋਂ ਸਾਨੂੰ ਨੋਟਿਸ ਆਇਆ ਸੀ, ਉਹ ਬੰਦ ਵੀ ਕਰ ਦਿੱਤਾ ਸੀ ਨਾਲ ਦੀ ਨਾਲ, ਪਰ ਉਹ ਕਲਿੱਪ ਜਿਹੜਾ ਸੀਗਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਾਇਰਲ ਹੋ ਗਿਆ।
ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਨਾ।
ਸਾਡੀ ਪੂਰੀ ਟੀਮ ਇੱਥੇ ਖੜੀ ਆ। ਇਸ ਗੱਲ ਦੀ ਅਸੀਂ ਸਾਰੀ ਸੰਗਤ ਤੋਂ ਤੇ ਮਾਫੀ ਮੰਗਦੇ ਹਾਂ ਕਿ ਧਾਰਮਿਕ ਸਟੇਜ ਆ, ਵੀ ਇਹ ਤੇ ਇਦਾਂ ਦੀ ਕਦੇ ਵੀ ਗਲਤੀ ਨਹੀਂ ਹੋਊਗੀ। ਅੱਗੇ ਵਾਸਤੇ ਅਸੀਂ ਇਸ ਦਾ ਧਿਆਨ ਰੱਖਾਂਗੇ। ਤੋਂ ਇਹ ਜਦੋਂ ਪੈਨ ਡਰਾਈਵ ਲਾਈ, ਉਹ ਗਾਣਾ ਧਾਰਮਿਕ ਲੱਗਣਾ ਸੀ, ਉਹ ਦੂਜਾ ਗਾਣਾ ਲੱਗ ਗਿਆ। ਜਦੋਂ ਸਾਨੂੰ ਪਿੱਛੋਂ ਡਾਇਰੈਕਟਰ ਸਾਹਿਬ ਤੋਂ ਨੋਟਿਸ ਆਇਆ ਵੀ ਗਾਣਾ ਗਲਤ ਲੱਗ ਗਿਆ, ਅਸੀਂ ਪਿੱਛੋਂ ਭੱਜ ਕੇ ਆਏ ਤਾਂ ਇਮੀਡੀਏਟਲੀ ਅਸੀਂ ਗਾਣਾ ਰੋਕਿਆ ਵੀ।
ਵੇਖ ਕੇ ਸਵੇਰੇ ਜੀਜਾ ਖਾਲੀ ਹੋਏ ਬਟੂਏ ਨੂੰ ਤੋਰੀ ਵਾਂਗੂ ਮੂੰਹ ਲਮਕਾ ਕੇ ਬਹਿ ਨਾ।
ਖਮਾਣੋ ਵਿਖੇ ਸ਼ੰਕਰ ਡਰਾਮੈਟਿਕ ਕਲੱਬ ਦੇ ਮੈਂਬਰਾਂ ਵੱਲੋਂ ਕਰਵਾਈ ਜਾ ਰਹੀ ਰਾਮਲੀਲਾ ਦੇ ਦੌਰਾਨ ਦਾ*ਰੂ ਵਾਲੇ ਗੀਤਾਂ ਤੇ ਕਲਾਕਾਰ ਨੱਚਦੇ ਨੇ, ਜਿਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸ਼੍ਰੀ ਸ਼ੰਕਰ ਡਰਾਮੈਟਿਕ ਕਲੱਬ ਦੇ ਮੈਂਬਰਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਗਈ, ਜਿਸ ਵਿੱਚ ਉਹ ਇਸ ਘਟਨਾ ਦੀ ਮਾਫੀ ਮੰਗਦੇ ਨੇ।
ਹਾਂਜੀ, ਅਸੀਂ ਅ, Shankar dramatic Ramlila sports and welfare club Khamano ਇਹ ਸਾਰੀ ਸੰਗਤ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਕੱਲ ਚਾਰ ਤਰੀਕ ਨੂੰ ਜੋ ਸਾਡੀ ਚੌਥੀ ਨਾਈਟ ਸੀਗੀ, ਤੀਜੀ ਨਾਈਟ ਸੀਗੀ ਰਾਮਲੀਲਾ ਦੀ, ਉਹਦੇ ਵਿੱਚ ਇੱਕ ਸੀਨ ਦੇ ਮੂਹਰੇ ਜੋ ਇੱਕ ਗੀਤ ਚੱਲਿਆ, ਉਹ ਬਾਈ ਮਿਸਟੇਕ ਗਲਤੀ ਨਾਲ ਸਾਤੋਂ ਚੱਲਿਆ। ਉਹ ਇਨ ਟਾਈਮ ਜਦੋਂ ਜਦੋਂ ਸਾਨੂੰ ਨੋਟਿਸ ਆਇਆ ਸੀ, ਉਹ ਬੰਦ ਵੀ ਕਰ ਦਿੱਤਾ ਸੀ ਨਾਲ ਦੀ ਨਾਲ, ਪਰ ਉਹ ਕਲਿੱਪ ਜਿਹੜਾ ਸੀਗਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਾਇਰਲ ਹੋ ਗਿਆ। ਵੀ ਅਸੀਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਸਾਡੀ ਗਲਤੀ ਆ। ਤਕਰੀਬਨ ਜਦ ਤੋਂ ਅਸੀਂ ਇਸ ਕਲੱਬ ਨਾਲ ਜੁੜੇ ਹਾਂ, ਤਕਰੀਬਨ ਚਾਲੀ ਪੰਤਾਲੀ ਸਾਲ ਤੋਂ ਅਸੀਂ ਇਸ ਕਲੱਬ ਦੇ ਵਿੱਚ ਜੁੜੇ ਹਾਂ, ਅੱਜ ਤੱਕ ਇਦਾਂ ਦੀ ਕਦੇ ਵੀ ਕੋਈ ਗਲਤੀ ਨਹੀਂ ਹੋਈ। ਮੇਰੇ ਨਾਲ ਮੇਰੇ ਪ੍ਰਧਾਨ ਸ਼੍ਰੀ ਰਮੇਸ਼ ਗਾਬਾ ਜੀ, ਮੈਂ ਸੰਜੀਵ ਕਾਲੜਾ ਤੇ ਸਾਡੇ ਡਾਇਰੈਕਟਰ ਸਾਹਿਬ, ਸਾਡੀ ਪੂਰੀ ਟੀਮ ਇੱਥੇ ਖੜੀ ਆ। ਇਸ ਗੱਲ ਦੀ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ ਕਿ ਧਾਰਮਿਕ ਸਟੇਜ ਆ, ਵੀ ਇਹ ਤੇ ਇਦਾਂ ਦੀ ਕਦੇ ਵੀ ਗਲਤੀ ਨਹੀਂ ਹੋਊਗੀ। ਅੱਗੇ ਵਾਸਤੇ ਅਸੀਂ ਇਸ ਦਾ ਧਿਆਨ ਰੱਖਾਂਗੇ। ਸਾਡੇ ਸਾਊਂਡ ਆਪਰੇਟਰ ਵੀ ਖੜੇ ਨੇ, ਤੂਰ ਸਾਊਂਡ ਖਮਾਣੋ, ਜਿਨ੍ਹਾਂ ਤੋਂ ਇਹ ਜਦੋਂ ਪੈਨ ਡਰਾਈਵ ਲਾਈ, ਉਹ ਗਾਣਾ ਧਾਰਮਿਕ ਲੱਗਣਾ ਸੀ, ਉਹ ਦੂਜਾ ਗਾਣਾ ਲੱਗ ਗਿਆ। ਜਦੋਂ ਸਾਨੂੰ ਪਿੱਛੋਂ ਡਾਇਰੈਕਟਰ ਸਾਹਿਬ ਤੋਂ ਨੋਟਿਸ ਆਇਆ ਵੀ ਗਾਣਾ ਗਲਤ ਲੱਗ ਗਿਆ, ਅਸੀਂ ਪਿੱਛੋਂ ਭੱਜ ਕੇ ਆਏ ਤਾਂ ਇਮੀਡੀਏਟਲੀ ਅਸੀਂ ਗਾਣਾ ਰੋਕਿਆ ਵੀ।
ਅਸੀਂ ਪੜ- ਗਾਣਾ ਰੋਕ ਵੀ ਲਿਆ। ਉਹ ਰੋਕਣ ਦੇ ਕਾਰਨ ਚਲੋ ਸਾਡਾ ਉਹ ਕਲਿੱਪ ਵਾਇਰਲ ਹੋਈ ਆ। ਸਾਡੀ ਬਹੁਤ ਵੱਡੀ ਇਹ ਗਲਤੀ ਆ। ਅਸੀਂ ਇਸ ਗਲਤੀ ਦੀ ਸੰਗਤ ਤੋਂ ਮਾਫੀ ਮੰਗਦੇ ਹਾਂ ਤੇ ਅੱਗੇ ਵਾਸਤੇ ਇਹ ਵਾਅਦਾ ਕਰਦੇ ਹਾਂ ਵੀ ਇੱਦਾਂ ਦਾ ਕਦੇ ਵੀ ਕੋਈ ਗਾਣਾ ਜਾਂ ਗਲਤ ਸ਼ਬਦ ਸਾਡੀ ਸਟੇਜ ਤੋਂ ਨਹੀਂ ਹੋਏਗਾ, ਨਾ ਕੋਈ ਗਲਤ ਗਾਣਾ ਲੱਗੇਗਾ। ਅ, ਪ੍ਰਧਾਨ ਜੀ ਸਾਡੇ ਰਮੇਸ਼ ਗਾਬਾ ਜੀ।
ਮੈਂ ਰਮੇਸ਼ ਕੁਮਾਰ ਗਾਬਾ ਪ੍ਰਧਾਨ। ਇਹ ਸਭ ਤਿੰਨ ਤਰੀਕ ਨਾਈਟ ਨੂੰ ਸਾਡੇ ਇੱਕ ਜੋ ਕਾਲਜ ਬਸ ਕੇ ਹਟੇ ਹਾਂ, ਗਾਣਾ ਲੱਗ ਗਿਆ। ਅਸੀਂ ਬਹੁਤ ਮਾਫੀ ਮੰਗਦੇ ਹਾਂ ਜੀ। ਕਦੇ ਅਸੀਂ ਅੱਗੇ ਨੂੰ ਕੋਈ ਸ਼ਿਕਾਇਤ ਨਹੀਂ ਹੈਗੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।